ਹੋਇਆ ਸੀਗਾ, ਉਹ ਸ੍ਰੀਨਗਰ ਦੇ ਵਿੱਚ ਸ਼ਹੀਦ ਹੋ ਗਿਆ ਸੀਗਾ। ਪਰ ਦੁੱਖ ਦੀ ਗੱਲ ਆ ਕਿ ਸਰਕਾਰ ਨੇ ਅੱਜ ਤੱਕ ਉਹਨੂੰ ਸ਼ਹੀਦ ਦਾ ਕਰਾਰ ਨਹੀਂ ਦਿੱਤਾ। ਆ ਮਾਪੇ ਖੜ੍ਹੇ ਆ ਜਿਨ੍ਹਾਂ ਦਾ ਜਵਾਨ ਗੱਭਰੂ ਪੁੱਤ ਦੁੱਧ ਮੱਖਣਾ ਨਾਲ ਪਾਲਿਆ, ਉਹ ਪੁੱਤ ਸ਼ਹੀਦ ਹੋ ਗਿਆ। ਮਾਪੇ ਦਰ ਦਰ ਦੀਆਂ ਠੋਕਰਾਂ ਖਾ ਰਹੇ ਆ। ਸ਼੍ਰੀਨਗਰ ਉਹਨਾਂ ਦੀ ਯੂਨਿਟ ਦੇ ਵਿੱਚ ਸਰਕਾਰਾਂ ਦੇ ਦਵਾਰੇ ਤੇ ਇੱਥੇ ਪੰਜਾਬ ਦੇ ਮੁੱਖ ਮੰਤਰੀ ਆਏ ਝੰਡਾ ਝੁਲਾਉਣ, ਉਸ ਦਿਨ ਵੀ ਇਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਕਿ ਸਾਨੂੰ ਮਿਲਾਇਆ ਜਾਵੇ, ਪਰ ਅਫਸੋਸ ਆ ਕਿ ਦੇਸ਼ ਦੀ ਖਾਤਰ ਸ਼ਹੀਦ ਹੋਣ ਵਾਲਿਆਂ ਦੇ ਪਰਿਵਾਰ ਵੀ ਰੁਲ ਰਹੇ ਆ, ਉਹਨਾਂ ਨੂੰ ਵੀ ਸਮਾਂ ਨਹੀਂ ਦਿੱਤਾ ਪੰਜਾਬ ਦੇ ਮੁੱਖ ਮੰਤਰੀ ਨੇ ਮਿਲਣ ਦਾ, ਕਿਉਂਕਿ ਦੇਸ਼ ਦੀ ਰਾਖੀ ਕਰ ਰਹੇ ਉਹ ਨੌਜਵਾਨ ਜਿਨ੍ਹਾਂ ਦੇ ਕਾਰਨ ਅਸੀਂ ਘਰਾਂ 'ਚ ਆਰਾਮ ਨਾਲ ਸੌਂਦੇ ਆ, ਜਿਹੜੇ ਆਪਣੇ ਮਾਂ-ਬਾਪ ਤੋਂ, ਆਪਦੇ ਧੀਆਂ ਪੁੱਤਾਂ ਤੋਂ, ਬੱਚਿਆਂ ਤੋਂ ਕੋਹਾਂ ਦੂਰ ਉਹ ਦਿਨ ਪਰ ਰਾਤ ਬਾਰਡਰਾਂ ਤੇ ਡਿਊਟੀ ਕਰਦੇ ਆ, ਉਹਨਾਂ ਦੇ ਮਾਪੇ ਵੀ ਠੋਕਰਾਂ ਖਾਣ ਤਾਂ ਫਿਰ ਬਹੁਤ ਇਦੋਂ ਕੋਈ ਦੁਖਦਾਈ ਗੱਲ ਕੋਈ ਹੋ ਨਹੀਂ ਸਕਦੀ ਗੀ। ਮੈਂਬਰ ਆਫ ਪਾਰਲੀਮੈਂਟ ਭਾਈ ਸਰਬਜੀਤ ਸਿੰਘ ਜੀ ਖਾਲਸਾ, ਜੋ ਲੋਕ ਸਭਾ ਹਲਕਾ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਨੇ, ਉਹਨਾਂ ਨੇ ਉਸ ਸਮੇਂ ਭੋਗ ਦੇ ਉੱਤੇ ਉਹਨਾਂ ਦੀ ਅੰਤਮ ਅਰਦਾਸ ਤੇ ਆਕਾਸ਼ਦੀਪ ਸਿੰਘ ਦੀ ਕਿ ਉਹਨਾਂ ਦੀ ਯਾਦ ਜ਼ਰੂਰ ਬਣਨੀ ਚਾਹੀਦੀ ਆ। ਪਿੰਡ ਦਾ ਨਾਮ ਉਸ ਨੌਜਵਾਨ ਨੇ, ਜ਼ਿਲ੍ਹੇ ਦਾ ਨਾਮ ਰੋਸ਼ਨ ਕੀਤਾ ਕਿ ਅਸੀਂ 5 ਲੱਖ ਰੁਪਈਆ ਆਪਦੇ ਅਖਤਿਆਰੀ ਕੋਟੇ ਚੋਂ ਦੇਵਾਂਗੇ ਗ੍ਰਾਮ ਪੰਚਾਇਤ ਦਾ। ਮੈਂ ਧੰਨਵਾਦ ਕਰਦਾ ਸਾਰੇ ਹੀ ਨਗਰ ਦੇ ਪਤਵੰਤਿਆਂ ਦਾ ਕਿ ਜਿਨ੍ਹਾਂ ਨੇ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ, ਕਿਉਂਕਿ ਸਿਆਣੇ ਕਹਿੰਦੇ ਆ ਦੁੱਖ ਵੰਡਾਇਆ ਘਟਦਾ ਤੇ ਖੁਸ਼ੀ ਵੰਡਾਇਆ ਵੱਧਦੀ ਆ। ਪਰਿਵਾਰ ਦੇ ਨਾਲ ਸਾਰਾ ਨਗਰ ਖੜ੍ਹਾ। ਇਹਨਾਂ ਨੇ ਸਾਨੂੰ ਮਤਾ ਪਾਸ ਪਾ ਕੇ ਦਿੱਤਾ ਸੀ ਪੰਚਾਇਤ ਵੱਲੋਂ ਉਸ ਨੌਜਵਾਨ ਦੀ ਯਾਦ 'ਚ ਲਾਇਬ੍ਰੇਰੀ ਵਾਸਤੇ। ਅੱਜ ਅਸੀਂ ਆ 5 ਲੱਖ ਰੁਪਏ ਦਾ ਜਿਹੜਾ ਸੈਂਕਸ਼ਨ ਲੈਟਰ ਆ ਅਗਨੀਵੀਰ ਆਕਾਸ਼ਦੀਪ ਸਿੰਘ ਦੇ ਮਾਪਿਆਂ ਨੂੰ ਗ੍ਰਾਮ ਪੰਚਾਇਤ ਸਰਦਾਰ ਦੇ ਬਹੁਤ ਸਤਿਕਾਰਯੋਗ ਸਰਪੰਚ ਸਾਹਿਬ ਨੂੰ ਸੌਂਪਿਆ। ਉਸ ਨੌਜਵਾਨ ਦੀ ਯਾਦ ਬਣੇ ਰਹਿੰਦੀ ਦੁਨੀਆ ਤੱਕ। ਉਸ ਸ਼ਹੀਦ ਦਾ ਇਸ ਜਿਹੜੀ ਮਾਂ, ਉਹਦੇ ਕਲੇਜੇ ਨੂੰ ਕੁਛ ਨਾ ਕੁਛ ਠੰਡ ਪਵੇ ਕਿ ਮੇਰਾ ਪੁੱਤ ਸ਼ਹੀਦ ਹੋਇਆ, ਜਦੋਂ ਕਿਤੇ ਸਦੀਆਂ ਤੱਕ ਉਹਦਾ ਨਾਮ ਰਹੇ, ਗੂੰਜੇ ਨਾਮ। ਆਪਾਂ ਸੋਚਦੇ ਹੀ ਆ ਵੀ ਸਾਡੀ ਜਦੋਂ ਪੁੱਤ ਘਰੇ ਪੈਦਾ ਹੋਵੇ, ਜਨਰੇਸ਼ਨ ਵਧੇ, ਉਹਦਾ ਨਾਮ ਬਣੇ, ਪਰ ਸ਼ਹੀਦ ਸਦਾ ਜਿਉਂਦੇ ਰਹਿੰਦੇ ਆ, ਸ਼ਹੀਦ ਰਹਿੰਦੀ ਦੁਨੀਆ ਤੱਕ ਜਿਉਂਦੇ ਰਹਿੰਦੇ ਆ। ਤੇ ਵੀ ਉਸ ਬੱਚੇ ਦਾ ਸਾਡੇ ਦਾ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਦੀ ਯਾਦ 'ਚ ਇੱਥੇ ਮੇਲੇ ਲੱਗਣ, ਟੂਰਨਾਮੈਂਟ ਹੋਣ, ਜੇ ਉਹਦੀ ਯਾਦਗਾਰ ਬਣੀ ਹੋਊਗੀ ਤਾਂ ਲੋਕ ਉਹਨੂੰ ਯਾਦ ਕਰਨਗੇ। ਤਾਂ ਵੀ ਸੁਭਾਵਿਕ ਆ, ਜੇ ਅਸੀਂ ਲੰਘਦੇ ਹੋਈਏ ਕਿਸੇ ਰੋਡ ਤੇ, ਜੇ ਉੱਥੇ ਸਾਡੇ ਕਿਸੇ ਸੱਜਣ ਬੇਲੀ ਦਾ ਘਰ, ਉਹਦੀ ਯਾਦ ਆ ਜਾਂਦੀ ਆ। ਇਸੇ ਤਰ੍ਹਾਂ ਇਸ ਨੌਜਵਾਨ ਦੀ ਲਾਇਬ੍ਰੇਰੀ ਦੇ ਵਿੱਚ ਨੌਜਵਾਨ ਪੜ੍ਹਨ ਤੇ ਅਸੀਂ ਪਰਿਵਾਰ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਨਗਰ ਨਿਵਾਸੀਆਂ ਨੂੰ, ਸਰਪੰਚ ਸਾਹਿਬ ਨੂੰ, ਕਿ ਹੋਰ ਵੀ ਲੋੜ ਹੋਈ ਇਹਨੂੰ ਤੁਸੀਂ ਸ਼ੁਰੂ ਕਰੋ। ਜੋ ਵੀ ਲੋੜ ਹੋਈ ਮੈਂਬਰ ਆਫ ਪਾਰਲੀਮੈਂਟ ਭਾਈ ਸਰਬਜੀਤ ਸਿੰਘ ਜੀ ਖਾਲਸਾ ਵੱਲੋਂ ਤੁਹਾਡੇ ਲਈ ਦਰਵਾਜ਼ੇ ਖੁੱਲ੍ਹੇ ਆ। ਅਸੀਂ ਸੈਂਟਰ ਸਰਕਾਰ ਤੋਂ ਮੰਗ ਵੀ ਕਰਦੇ ਹਾਂ, ਲੈਟਰ ਵੀ ਲਿਖੇ, MP ਸਾਹਿਬ ਨੇ ਮਿਲਣ ਦੀ ਕੋਸ਼ਿਸ਼ ਵੀ ਕੀਤੀ ਆ ਕਿ ਇਹਦੀ ਹੁਣ ਕਹਿ ਰਹੇ ਆ ਜਾਂਚ ਚੱਲ ਰਹੀ ਆ। ਦੇਖੋ, 4 ਮਹੀਨੇ ਹੋ ਗਏ ਆ। ਫੌਜ ਦਾ ਕਿੱਡਾ ਵੱਡਾ ਸਿਸਟਮ ਆ, ਫੌਜ ਦੇ ਸਿਰ ਤੇ ਹੀ ਦੇਸ਼ ਬਚਿਆ ਤੇ ਉਸ ਫੌਜ ਦੇ ਵਿੱਚੋਂ ਹਜੇ ਤੱਕ ਇਨਕੁਆਇਰੀ ਨਹੀਂ ਨਿਕਲ ਕੇ ਆਈ। ਅਗਨੀਵੀਰ ਪਹਿਲਾਂ ਇਹ ਭਰਤੀ ਬੰਦ ਹੋਣੀ ਚਾਹੀਦੀ ਆ। ਜਿਹੜੀ ਬਾਰਡਰ ਤੋਂ ਗੋਲੀ ਚੱਲਦੀ, ਉਹ ਨਹੀਂ ਦੇਖਦੀ ਅਗਨੀਵੀਰ ਆ ਕਿ ਕੌਣ ਖੜਾ ਅੱਗੇ। ਜਿਹੜੀ ਦੁਸ਼ਮਣ ਦੀ ਗੋਲੀ, ਉਹ ਨਹੀਂ ਦੇਖਦੀ ਅਗਨੀਵੀਰ ਆ ਕਿ ਕੌਣ ਖੜਾ। ਮਾਪਿਆਂ ਤੇ ਬਹੁਤ ਵੱਡਾ ਦੁੱਖਾਂ ਦਾ ਪਹਾੜ ਡਿੱਗਿਆ। ਅਸੀਂ ਛੋਟੀ ਜਿਹੀ ਕੋਸ਼ਿਸ਼ ਕੀਤੀ ਆ ਕਿ ਜਿਹੜਾ ਪੈਸਾ ਲੋਕਾਂ ਦੇ ਦਿੱਤੇ ਹੋਏ ਟੈਕਸ ਦਾ ਪੈਸਾ, ਕੋਈ ਅਸੀਂ ਜੇਬ ਚੋਂ ਨਹੀਂ ਦਿੱਤਾਗਾ। ਇਹ ਲੋਕਾਂ ਦਾ ਦਿੱਤਾ ਹੋਇਆ ਪਿਆਰ ਆ। ਤੇ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਜੀ ਖਾਲਸਾ, ਸਾਡੀ ਸਮੁੱਚੀ ਟੀਮ ਵੱਲੋਂ ਅੱਜ ਇਸ ਪਰਿਵਾਰ ਨੂੰ, ਇਸ ਗ੍ਰਾਮ ਪੰਚਾਇਤ ਨੂੰ ਜਿਹੜਾ ਵਾਅਦਾ ਕੀਤਾ ਸੀ, ਅਸੀਂ ਉਹ ਪੂਰਾ ਕਰਨ ਆਏ ਆ। ਇਹ ਪੈਸੇ ਪਾਸ ਹੋ ਕੇ ਪੰਚਾਇਤ ਕੋਲੇ ਆ ਗਏ ਆ ਤੇ ਪੰਚਾਇਤ ਇਹ ਲਾਇਬ੍ਰੇਰੀ ਜਲਦ ਸ਼ੁਰੂ ਕਰੂਗੀ। ਉਹਨਾਂ ਦੇ ਪਿਤਾ ਜੀ ਤੇ ਮਾਤਾ ਜੀ ਵੀ ਦੋ ਸ਼ਬਦ ਤੁਹਾਡੇ ਨਾਲ ਸਾਂਝੇ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।
ਤੂੰ ਹੀ ਬੋਲ।
ਮੈਂ ਸਰਬਜੀਤ ਖਾਲਸਾ ਸਿੰਘ ਜੀ ਦਾ, MP ਦਾ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਡੇ ਬੱਚੇ ਦੀ ਯਾਦ ਨੂੰ ਤਾਜ਼ਾ ਰੱਖਿਆ, ਉਹਨੂੰ ਹਮੇਸ਼ਾ ਲਈ ਅਮਰ ਰੱਖਿਆ। ਪਰ ਦੁੱਖ ਇਸ ਗੱਲ ਦਾ ਕਿ ਕਿਸੇ ਸਰਕਾਰ ਨੇ ਸਾਡੀ ਬਾਂਹ ਨਹੀਂ ਫੜੀ। ਬਹੁਤ ਦਰਦ ਹੁੰਦਾ ਕਿ ਐਡਾ ਸ਼ੇਰ ਜਿੱਡਾ ਪੁੱਤ ਤੋਰ ਕੇ ਤੇ ਸਾਨੂੰ ਦਰ ਦਰ ਦੀਆਂ ਠੋਕਰਾਂ ਖਾਣੀਆਂ ਪਈਆਂ। ਪਰ MP ਸਾਹਿਬ ਦਾ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਤੇ ਮੇਰੀ ਪੁੱਤ ਦੀ ਯਾਦ ਨੂੰ ਤਾਜ਼ਾ ਰੱਖਿਆ। ਧੰਨਵਾਦ ਜੀ।
ਸਰਪੰਚ ਸਾਹਿਬ, ਤੁਸੀਂ ਨਗਰ ਵੱਲੋਂ ਧੰਨਵਾਦ ਕਰ ਦਿਓ।
ਬਸ। ਧੰਨਵਾਦ ਜੀ।
ਠੀਕ ਹੈ ਜੀ, ਠੀਕ ਹੈ ਜੀ, ਕੋਈ ਗੱਲ ਨਹੀਂ, ਸਾਨੂੰ ਹੋਰ ਵੀ ਦੱਸੋ ਤੁਸੀਂ।
ਚਾਹ ਪਾਣੀ
ਕੋਈ ਧੰਨਵਾਦ ਨਹੀਂ।